ਮਿਡਲ ਸਕੂਲ ਦੇ ਇੰਚਾਰਜ ਮੈਡਮ ਅੰਜਨਾ ਜੀ, ਸਮੂਹ ਸਟਾਫ, ਪ੍ਰਾਇਮਰੀ ਸਮੂਹ ਸਟਾਫ, ਮੈਂ ਪਰਮਜੀਤ ਸਿੰਘ, ਹੈੱਡ ਟੀਚਰ ਗੋਨਿਆਣਾ ਕਲਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਅੱਜ ਸਕੂਲ ਵਿੱਚ ਬਹੁਤ ਹੀ ਮਾਣ ਮੱਤੀ ਤੁਹਾਡੀ ਸਾਰਿਆਂ ਦੀ ਸਾਡੀ ਹਰਮਨ ਪਿਆਰੀ ਸ਼ਖਸੀਅਤ ਸਰਦਾਰ ਹਾਕਮ ਸਿੰਘ, ਟ੍ਰੈਫਿਕ ਐਜੂਕੇਸ਼ਨ ਸੈੱਲ ਬਠਿੰਡਾ, ਜਿਹੜੇ ਮਤਲਬ ਉੱਚ ਅਧਿਕਾਰੀਆਂ ਵੱਲੋਂ ਇਹਨਾਂ ਦੀ ਡਿਊਟੀ ਲਾਈ ਹੈ। ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਵੀ ਪਿਛਲੇ ਸਾਲ ਆਏ ਸੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਬਹੁਤ ਵੱਡੀ ਇਹ ਮਾਣ ਵਾਲੀ ਗੱਲ ਹੈ ਕਿ ਆਉਣ ਸਾਰ ਕਿਸੇ ਮੁਲਾਜ਼ਮ ਨੂੰ ਸਿਆਣ ਲੈਣਾ, ਜਾਂ ਸਾਡੇ ਵਰਗੇ ਵੀ ਸਕੂਲਾਂ ਜਾਂਦੇ ਆ, 2, 4, 5, 10, 20 ਜਾਣਦੇ ਹੁੰਦੇ ਆ, ਤੇ ਸਾਰੇ ਸਕੂਲਾਂ ਦੇ ਸਾਰੇ ਮੁਲਾਜ਼ਮ ਤੇ ਆਪਦੇ ਮੁਲਾਜ਼ਮ ਦੇ ਜਿਹੜੇ ਆਪਦੇ ਏਰੀਏ 'ਚ, ਆਪਦੇ ਖੇਤਰ 'ਚ ਇਹਨਾਂ ਦਾ ਨਾਂ ਹੈ ਬਹੁਤ ਵੱਡਾ। ਤੇ ਮੈਨੂੰ ਐ ਨਹੀਂ ਸਮਝ ਆਉਂਦੀ, ਮੈਂ ਤਾਂ ਅੜਕ ਰਿਹਾ ਵੀ ਮੈਂ ਪਹਿਲਾਂ ਤਾਂ ਇਹਨਾਂ ਬਾਰੇ ਦੱਸਤਾ, ਇਹਨਾਂ ਦਾ ਧੰਨਵਾਦ ਵੀ ਕਰ ਦੂੰ, ਸਾਰਾ ਕੁਝ ਬੋਲ ਰਿਹਾ ਮੈਂ, ਪਰ ਕਿਹੜੇ ਖੇਤਰ ਤੋਂ ਕਿੱਥੋਂ ਇਹਨਾਂ ਨੂੰ ਕਹਾਂ ਵੀ ਇਹਨੂੰ ਕਿੰਨੀ ਨੌਲੇਜ ਆ, ਉਹ ਸਮਝ ਨਹੀਂ ਆਉਂਦੀ ਵੀ ਕਿਹੜੇ ਖੇਤਰ 'ਚ ਇਹਨਾਂ ਨੇ ਬੋਲਣ ਵਾਲਾ, ਕੋਈ ਨੌਲੇਜ ਦੇਣ ਵਾਲਾ, ਕੋਈ ਕਸਰ ਹੀ ਨਹੀਂ ਛੱਡੀ। ਹਰ ਖੇਤਰ ਜਿਹਦਾ ਨਾਂ ਲਓ, ਡਾਕਟਰ, ਵਿੱਦਿਆ, ਕੋਈ ਜਿਹੜੇ ਜੋਤਸ਼ੀ ਵਹਿਮਾਂ ਭਰਮਾਂ 'ਚ ਪਾਉਂਦੇ ਆ, ਪੰਡਤਾਂ ਵਾਲਾ ਕੋਈ, ਜਾਂ ਚੰਗੀ ਮਾੜੀ ਚੀਜ਼ ਆਪਾਂ ਗਲਤ ਕਈ ਵਾਰੀ ਤਾਰਾਂ ਕਿਵੇਂ ਬੰਨਣੀਆਂ, ਇੱਥੋਂ ਤੱਕ ਨਿੱਕੀ ਨਿੱਕੀ ਨੌਲੇਜ ਤੱਕ ਤੁਹਾਨੂੰ ਖਾਣ ਪੀਣਾ ਵੀ ਕਿਹੜੇ ਫਲ ਨੂੰ ਨੂਣ ਲਾਉਣਾ ਹੈ, ਕਿਹੜੇ ਨੂੰ ਨਹੀਂ ਲਾਉਣਾ, ਤੇ ਬਹੁਤ ਹੀ ਵੱਡੀ ਗੱਲ ਹੈ। ਪਰ ਇਹਨਾਂ ਦੀ ਜਿਹੜੀ ਨਿੱਜੀ ਜ਼ਿੰਦਗੀ 'ਚ ਤੁਹਾਨੂੰ ਵੱਡੀ ਗੱਲ ਹੈ ਤੇ ਤਾੜੀ ਵੀ ਮਾਰਿਓ, ਇਹਨਾਂ ਨੇ ਅੱਜ ਤੱਕ ਕਿਸੇ ਵੀ ਕੰਮ ਬਦਲੇ ਪੈਸਾ ਨਹੀਂ ਲਿਆ। ਇਹ ਆਪਦੇ ਮਹਿਕਮੇ 'ਚ ਪੂਰੇ ਇਮਾਨਦਾਰ ਅਫੀਸਰ ਹੈ। ਇਹ ASI ਹੈ, ਥਾਣੇਦਾਰ ਹੈ। ਆਪਾਂ ਨੂੰ ਐ ਬੋਲੀ ਜਾਂਦੇ, ਤੁਸੀਂ ਤਾਂ ਬੱਚੇ ਆ, ਤੁਸੀਂ ਕਹਿੰਦੇ ਹੋ ਇੱਕ ਪੁਲਿਸ ਵਾਲਾ ਆਇਆ, ਤੇ ਪੁਲਿਸ ਵਾਲੇ ਅਫੀਸਰ ਹੈ, ਬਹੁਤ ਹੀ ਪਵਿੱਤਰ ਰੂਹ ਹੈ। ਇਹ ਇੱਕ ਪਵਿੱਤਰ ਰੂਹ ਦੇ ਜਿਹੜੇ ਸ਼ਬਦ ਨਿਕਲਦੇ ਆ, ਉਹ ਜਦੋਂ ਅੱਗੇ ਨਿਕਲਦੇ ਆ ਨਾ, ਸੁਣਦੇ ਆ ਆਪਾਂ, ਤੇ ਉਹਨਾਂ ਤੇ ਅਸਰ ਕਰਦੇ ਆ ਉਹ, ਤੇ ਉਹਨਾਂ ਨੂੰ ਅੱਗੇ ਜ਼ਿੰਦਗੀਆਂ ਬਦਲ ਕੇ ਰੱਖ ਦਿੰਦੇ ਆ ਜਿੱਥੇ ਜਿੱਥੇ ਵੀ ਜਾਂਦੇ ਆ। ਮੈਂ ਤਾਂ ਸੋਚੀ ਜਾਂਦਾ ਸੀ ਬੈਠਾ, ਬੋਲਣਾ ਨਹੀਂ ਜ਼ਿਆਦਾ ਆਉਂਦਾ, ਪਰ ਮੈਂ ਇਹ ਗੱਲ ਮੈਂ ਜ਼ਰੂਰ ਕਹੂੰਗਾ ਵੀ ਜਿੱਥੇ ਜਿੱਥੇ ਜਾਈ ਜਾਂਦੇ ਆ, ਜਿੰਨਾ ਇਹਨਾਂ ਦਾ ਟਾਈਮ ਦੱਸਿਆ ਸਾਲ ਕੁ ਰਹਿ ਗਿਆ, ਤੇ ਇਹਨਾਂ ਦਾ 10 ਸਾਲ ਹੋਰ ਵਧਾ ਦੇਣੇ ਚਾਹੀਦੇ ਆ। ਵੀ ਬੱਚਿਆਂ ਦੀ ਜ਼ਿੰਦਗੀ, ਸਾਡੇ ਵਰਗਿਆਂ ਨੂੰ ਕਿੰਨਾ ਫਰਕ ਪੈ ਰਿਹਾ, ਕਿੰਨੀ ਨੌਲੇਜ, ਮੈਂ ਕਹਿੰਦਾ ਯਾਦ ਹੀ ਨਹੀਂ ਰਹਿਣੀ ਪੂਰੀ। ਐਂ ਲੱਗਦਾ ਵੀ ਇਹ ਪੂਰੀ ਦੀ ਪੂਰੀ ਕਿਤਾਬ ਲਿਖ ਦੇਣ ਜਾਂ ਪੂਰੀ ਰਿਕਾਰਡਿੰਗ ਦੇਣ ਜਾਂ ਕੋਈ ਇੱਕ ਵੀ ਗੱਲ ਮਿਸ ਨਾ ਹੋਵੇ, ਤੇ ਉਹ ਸਾਰੀ ਜ਼ਿੰਦਗੀ 'ਚ ਸਾਰਾ ਦਿਨ ਕੰਮ ਆਉਣ ਵਾਲੀਆਂ ਗੱਲਾਂ। ਅਸੀਂ ਕਿੰਨੀਆਂ ਗਲਤੀਆਂ ਕਰੀ ਜਾਂਦੇ ਆ, ਤੇ ਉਹ ਜਿਹੜੇ ਸ਼ਬਦ ਹੈ, ਜਿਹੜੇ ਅੰਦਰੋਂ ਪ੍ਰਮਾਤਮਾ ਵੱਲੋਂ ਜੇ ਸਾਫ਼ ਰੂਹ ਹੈ, ਸਾਫ਼ ਦਿਲ ਹੈ, ਪਵਿੱਤਰ ਸੋਚ ਹੈ, ਤਾਂ ਜਾ ਕੇ ਆਪਣੇ ਤੇ ਉਹ ਗੱਲਾਂ, ਆਪਾਂ ਇੱਕ ਵੀ ਬੱਚਾ ਬੋਲਿਆ ਨਹੀਂ, ਉੱਠ ਕੇ ਨਹੀਂ ਗਿਆ, ਅਸੀਂ ਇੱਧਰੋਂ ਇਹਨਾਂ ਦੀ ਗੱਲਾਂ ਚੋਂ ਬਾਹਰ ਸੁਰਤ ਹੀ ਨਹੀਂ ਗਈ, ਤੇ ਬਹੁਤ ਵੱਡੀ ਗੱਲ। ਅੱਜ ਕੱਲ੍ਹ ਅਸੀਂ ਜਦੋਂ ਅਸੀਂ ਪੜ੍ਹਾਉਂਦੇ ਆ, ਤੁਸੀਂ 2 ਮਿੰਟ ਵੀ ਧਿਆਨ ਸਿੱਧਾ ਨਹੀਂ ਰੱਖਦੇ। ਕਿਉਂ? ਉਦੋਂ ਪੜ੍ਹਦੇ ਹੁੰਦੇ ਆਪਾਂ, ਉਹ ਐਡੀ ਗੱਲ ਖਿੱਚ ਨਹੀਂ ਪਾਉਂਦੀ ਤੁਹਾਨੂੰ। ਇਹ ਗੱਲਾਂ, ਇਹ ਸ਼ਬਦ ਜਿਹੜੇ ਅੰਦਰੋਂ ਨਿਕਲਦੇ ਆ, ਜਿਹੜੀ ਇਹ ਕੋਈ ਬਿਰਲੀਆਂ ਰੂਹਾਂ ਹੁੰਦੀਆਂ, ਹਰੇਕ ਦੇ ਹਿੱਸੇ ਨਹੀਂ ਆਉਂਦਾ।
ਪੁਲਿਸ ਵਾਲਿਆਂ ਦਾ ਸਾਰੇ ਮਹਿਕਮੇ, ਸਾਰੇ ਉਹਦੇ ਚ ਆਦਮੀ, ਸਾਰੇ ਮੁਲਾਜ਼ਮ ਚੰਗੇ ਨਹੀਂ ਹੁੰਦੇ ਤੇ ਸਾਰੇ ਪੁਲਿਸ ਮੁਲਾਜ਼ਮ, ਮੈਂ ਇਹਨਾਂ ਸਰ ਨੇ ਬੋਲਿਆ ਵੀ ਮੈਂ ਹੁਣ ਸਰ ਕਿਹਾ ਵੀ ਹੀਰਾ ਆਇਆ ਜਾਂ ਸਰ ਆਏ ਆ, ਮਹਾਨ ਆ ਉਹ, ਬਹੁਤ ਵਧੀਆ, ਭੱਜ ਕੇ ਸੱਦ ਕੇ ਲਿਆਓ। ਤਾਂ ਇਹਨਾਂ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਤੇ ਉਹ ਮੂੰਹ ਚੋਂ ਨਿਕਲਦੇ ਆਟੋਮੈਟਿਕ ਹੀ। ਹੀਰਾ ਤਾਂ ਇੱਕ ਚੀਜ਼ ਵਾਸਤੇ ਹੁੰਦਾ, ਉਹ ਚਮਕਦਾ ਜਾਂ ਮਹਿੰਗਾ, ਦੀ ਕੀਮਤ ਬਹੁਤ ਵੱਡੀ ਹੁੰਦੀ ਹੈ। ਤੇ ਪਰ ਇਹੋ ਜਿਹੀ ਸ਼ਖਸੀਅਤ ਦਾ ਮੁੱਲ ਹੀ ਕੋਈ ਨਹੀਂ, ਜਿਹਨੇ ਹਰ ਖੇਤਰ 'ਚ ਹਰ ਜਾਣਕਾਰੀ ਦੇਣੀ। ਤੇ ਮੈਡਮ ਬਲਵਿੰਦਰ ਇਹਨਾਂ ਦੇ ਭਤੀਜੇ ਜਦੋਂ ਦੱਸਿਆ ਆ ਕੇ, ਤੇ ਇਹਨੂੰ ਬਹੁਤ ਖੁਸ਼ੀ ਹੋਈ। ਮੈਂ ਕਿਹਾ ਬਹੁਤ ਵਧੀਆ ਸੁਭਾਅ ਹੈ ਮੈਡਮ ਦਾ ਤੇ ਤੁਸੀਂ ਵਧੀਆ ਗੱਲ ਹੈ। ਇਹਨਾਂ ਨੇ ਦੱਸਿਆ ਉਹਨਾਂ ਦੇ ਪਿਤਾ ਬਾਰੇ, ਬਹੁਤ ਵੱਡੀ ਗੱਲ ਹੈ ਵੀ ਉਹ ਇਮਾਨਦਾਰ ਸੀ। ਤੇ ਇੱਕ ਇਮਾਨਦਾਰ ਬੰਦੇ ਦਾ, ਇਮਾਨਦਾਰ ਮੁਲਾਜ਼ਮ ਦਾ ਸੰਗ ਵੀ ਉਹੋ ਜਿਹਿਆਂ ਨਾਲ ਹੁੰਦਾ ਆਪਦੇ ਨਾਲ, ਉੱਥੋਂ ਸਿੱਖਿਆ ਲੈਂਦੇ ਆ, ਉਹ ਅੱਗੇ ਵੰਡਦੇ ਫਿਰਦੇ ਆ। ਦੇਖੋ ਤੁਸੀਂ ਕਿੱਡੀ ਵੱਡੀ ਮਹਾਨ ਗੱਲ ਹੈ ਵੀ ਕਿਹਦੇ ਕੋਲ ਟਾਈਮ ਹੈ ਦੱਸਣ ਦਾ, ਸੁਣਨ ਦਾ ਓਏ। ਤੇ ਬਹੁਤ ਵੱਡੀ ਗੱਲ ਹੈ ਇਹ ਵੀ ਆਪਾਂ ਨੂੰ ਇੱਕ ਚੀਜ਼ ਦੀ ਸਿੱਖਿਆ ਨਹੀਂ ਦੇ ਕੇ ਗਏ। ਇਹਨੂੰ ਨੋਟ ਕਰਕੇ ਰੱਖੋ, ਦਿਮਾਗ 'ਚ ਰੱਖੋ। ਤੁਹਾਨੂੰ ਮਿਹਨਤ ਕਰਨ ਨੂੰ ਕਿਹਾ, ਤੁਹਾਨੂੰ ਇਹ ਵੀ ਕਿੱਡੀ ਵੱਡੀ ਗੱਲ ਕਹੀ ਵੀ ਆਪਦੇ ਆਪ ਨੂੰ ਗਰੀਬ ਨਹੀਂ ਸਮਝਣਾ ਤੁਸੀਂ, ਨੈਗੇਟਿਵ ਸੋਚ ਨਹੀਂ ਰੱਖਣੀ। ਜੇ ਤੁਸੀਂ ਇਹ ਇੱਕ ਵਾਰੀ ਬਿਮਾਰ ਵੀ ਬਿਮਾਰ ਆਪਦੇ ਆਪ ਨੂੰ ਸਮਝਣ ਲੱਗ ਗਏ ਨਾ, ਮੈਂ ਬਿਮਾਰਾਂ ਦੇ ਕੋਲੇ ਬਹਿ ਕੇ ਕਰੀ ਜਾਓ ਵੀ ਹੈ ਤੈਨੂੰ ਤਾਂ ਐ ਹੋ ਗਿਆ, ਤੂੰ ਤਾਂ ਰਹਿ ਗਿਆ, ਉਹ ਹੋਰ ਬਿਮਾਰ ਹੋ ਜਾਊਗਾ। ਤੇ ਜੇ ਉਹਨੂੰ ਹੌਸਲਾ ਦੇ ਜਾਣ ਦੋ ਚਾਰ ਜਾਣੇ ਵੀ ਤੈਨੂੰ ਤਾਂ ਹੋਇਆ ਹੀ ਕੁਛ ਨਹੀਂ, ਅੱਧੀ ਬਿਮਾਰੀ ਠੀਕ ਹੋ ਜਾਂਦੀ ਉਹਦੀ ਪੋਜ਼ਿਟਿਵ ਸੋਚ ਨਾਲ। ਤੇ ਇਹਨਾਂ ਦੇ ਬਹੁਤ ਵਧੀਆ ਵਿਚਾਰ ਹੈ, ਤਾਂ ਉਹ ਜਿਹੇ ਵਿਚਾਰ ਸਾਨੂੰ ਸਾਲ ਜਦੋਂ ਆਉਂਦੇ ਉਦੋਂ ਮਿਲਦੇ ਆ, ਬਾਕੀ ਤਾਂ ਕਿਤੋਂ ਮਿਲਦੇ ਨਹੀਂ। ਇਸ ਤੋਂ ਪਹਿਲਾਂ ਇਹਨਾਂ ਨੇ ਦੋ ਸਕੂਲ ਕਵਰ ਕਰਤੇ। ਮਿਹਨਤ ਦੇਖੋ, ਖਾਣਾ, ਚਾਹ ਪਾਣੀ, ਚਾਹ ਪੀਂਦੇ ਨਹੀਂ, ਅੱਜ ਕਹਿੰਦੇ ਪਹਿਲੀ ਵਾਰੀ ਪੀਤੀ ਹੈ, ਇਹਨੂੰ ਮਾਣ ਵਾਲੀ ਗੱਲ ਆ ਵੀ ਆਪਣੇ ਕੋਲੋਂ ਚਾਹ ਪੀਤੀ ਹੈ ਇਹਨਾਂ ਨੇ। ਤੇ ਤੀਜੇ ਸਕੂਲ 'ਚ ਇਹਨਾਂ ਦਾ ਕੰਮ ਹੁਣ ਅੱਗੇ ਵੀ ਹੋਰ ਕਰਨੇ ਹੋਣਗੇ। ਇਹ ਬਹੁਤ ਵੱਡੀ ਅੱਜ ਕੱਲ੍ਹ ਦੀ ਇਸ ਟਾਈਮ 'ਚ ਅੱਜ ਕੱਲ੍ਹ ਹਰ ਭਰਮਾਰ ਹੈ ਪੂਰੀ, ਬੇਈਮਾਨੀ, ਝੂਠ, ਰਿਸ਼ਵਤ, ਹੇਰਾ, ਸਭ ਕੁਝ, ਕੋਈ ਕਮੀ ਨਹੀਂ। ਤਾਂ ਜਿਹੜੇ ਕਰ ਬਹੁਤ ਗੱਲ ਇਹਨੂੰ ਧਿਆਨ ਅਮਲ ਇਹਨਾਂ ਦਾ ਬਹੁਤ ਬਹੁਤ ਧੰਨਵਾਦ।